ਪਾੜੇ ਵਾਲ ਪਿੰਡਾਂ ਵਿਧਾਨ ਸਭਾ ਹਲਕਾ ਇਹ ਨਾਲ ਦਾ ਸਾਡੀ ਦੁਨੀਆ ਨੂੰ ਪਤਾ ਕਿ ਪੰਜਾਬ ਦੇ ਅੰਦਰ ਬਹੁਤ ਫਾੜਾ ਹੈ ਔਰ ਅਜਨਾਲਾ ਹਲਕਾ ਜਿਹੜਾ ਸਾਡਾ ਇਹਦਾ ਬਹੁਤ ਨੁਕਸਾਨ ਹੋ ਗਿਆ ਸਾਡਾ ਕਰੀਬ 100 ਪਿੰਡ ਜਿਹੜਾ ਉਹ ਡੁੱਬ ਗਿਆ ਪਾਣੀ ਦੇ ਵਿੱਚ ਜਿਸ ਦਿਨ ਪਾਣੀ ਆਇਆ ਪਹਿਲੇ ਦਿਨ ਇਹਨੇ ਜ਼ੋਰ ਦੀ ਪਾਣੀ ਆਇਆ ਕਿ ਸਾਡਾ ਇਹ ਹਰਜੋਤ ਸਿੰਘ ਨੌਜਵਾਨ 18 ਸਾਲ ਦੀ ਉਮਰ ਦਾ ਸੀਗਾ ਇਹ ਛੁੱਟ ਗਿਆ ਸੀਗਾ ਇਹਦੀ ਤੀਜੇ ਦਿਨ ਲਾਸ਼ ਮਿਲੀ ਮਾਨ ਸਾਹਿਬ ਨੇ ਅੱਜ 4 ਲੱਖ ਦਾ ਚੈੱਕ ਜਿਹੜਾ ਪਰਿਵਾਰ ਦੀ ਮਦਦ ਵਾਸਤੇ ਜਿਹੜਾ ਭੇਜਿਆ ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਰੱਖੇ ਬਾਕੀ ਪਰਿਵਾਰ ਦੀ ਚੜ੍ਹਦੀ ਕਲਾ ਰੱਖੇ ਸਰਕਾਰ ਹਰ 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 ਪੀੜਤੇ ਦੇ ਨਾਲ ਖੜੀ ਹੈ ਹਰ ਤਰ੍ਹਾਂ ਦੀ ਮਦਦ ਕਿਸਾਨਾਂ ਦੀ ਮਜਬੂਰੀਆਂ ਦਿਖਾ ਦੇ ਇਹ ਸਾਡਾ ਪ੍ਰਵਾਦ ਜਿਹੜਾ ਮਜਬੂਤ ਸਿੱਖਾਂ ਦਾ ਪ੍ਰਵਾਦ ਹੈ। ਔਰ ਮੇਰੇ ਨਾਲ ਟੌਂਗ ਸਾਹਿਬ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਬਾਬਾ ਵਕਾਲੇ ਤੋਂ ਸਰਦਾਰ ਅਦਲਬੀ ਸਿੰਘ ਟੌਂਗ ਸਾਡੇ ਅਜਨਾਲੇ ਤੋਂ ਨਗਰ ਪੰਚਾਇਤ ਦੇ ਪ੍ਰਧਾਨ ਸਾਡੇ ਪਛੀਏ ਤੋਂ ਸਪੰਜ ਕਾਬਲ ਸਿੰਘ ਔਣੀ ਜਿਲ੍ਹ ਸਾਹਿਬ ਔਣੀ ਸਾਰੇ ਅਸੀਂ ਅਜਨਾਲੇ ਦੇ ਵਿੱਚ ਦੇਲੀ ਛੱਡਣਾ ਇਹ ਪਰਮਾਤਮਾ ਦੀ ਕੁਰਪਤ ਦੀ ਇੱਕ ਕਿਰਪੀ ਹੋਈ ਹੈ। ਇਸ ਕਿਰਪੀ ਚੋਂ ਆਪਾਂ ਜਲਦੀ ਨਿਕਲ ਜਾਵਾਂਗੇ। ਆਪਾ ਸਿੱਖ ਹੈ ਪੰਜਾਬੀ ਹੈ ਪੰਜਾਬ ਕਈ ਵਾਰਾ ਡਿੱਗਿਆ ਕਈ ਵਾਰਾ ਜਿਹੜਾ ਖੜਾ ਹੋਇਆ ਕਈ ਵਾਰਾ ਪੰਜਾਬ ਜਿਹੜਾ ਉਹ ਡਟਕੇ ਫਿਰ ਬਲ ਜਿਹੜਾ ਉੱਠ ਪਿੰਦਾ ਸੋ ਮੈਂ ਇਸ ਪਰਵਾਹ ਨੂੰ ਵਿਸ਼ਵਾਸ ਹੋਇਆ ਕਿ ਤੁਸੀਂ ਤਕੜਿਓ ਅਸੀਂ ਤੁਹਾਡੀ ਜਿਹੜੀ ਆ ਹਰ ਪੱਖੋਂ ਮਦਦ ਕਰਾਂਗੇ ਇਹ ਮੈਂ ਕਹਿਣਾ ਸੀਗਾ ਹਾਂ